ਨੌਜਵਾਨ ਨੂੰ ਬਜ਼ੁਰਗਾਂ ਦੇ ਨਾਲ ਬੜਾ ਹੀ ਪਿਆਰ ਸੀ। ਇੱਕ ਦਿਨ ਇੱਕ ਬਜ਼ੁਰਗ ਕੋਲ ਬੈਠਾ ਸੀ ਤੇ ਕਹਿਣ ਲੱਗਾ ਕਿ ਮੈਨੂੰ ਕੋਈ ਇਸ ਤਰ੍ਹਾਂ ਦਾ ਸਬਕ ਦਿਓ ਜਿਹੜਾ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਆਏ। ਤੇ ਉਹਨਾਂ ਨੇ ਕਿਹਾ, ਜੇ ਲੈ ਸਬਕ ਲੈਣਾ ਤਾਂ ਸੁਣ, ਕਦੀ ਵੀ ਘਰ ਦੇ ਵਿੱਚ ਬੇਰੀ ਦਾ ਦਰਖਤ ਨਾ ਲਾਵੀਂ, ਕਦੀ ਕਿਸੇ ਹੋਛੇ ਸ਼ਾਹ ਤੋਂ ਕਰਜ਼ਾ ਨਾ ਲਵੀਂ, ਤੇ ਜੇ ਤੇਰੀ ਜ਼ਿੰਦਗੀ ਦੇ ਉੱਤੇ ਕੋਈ ਭਾਰੂ ਪੈ ਜਾਏ ਕਿ ਤੈਨੂੰ ਕੋਈ ਇੰਨੀ ਸਖਤ ਸਜ਼ਾ ਹੋ ਸਕਦੀ ਹੋਵੇ ਕਿ ਤੂੰ ਇੱਦਾਂ ਦਾ ਗਲਤ ਕੰਮ ਕਰ ਚੁੱਕਾ ਹੋਵੇਂ, ਤੇ ਕਦੀ ਉਹ ਭੇਤ ਆਪਣੀ ਪਤਨੀ ਨਾਲ ਸ਼ੇਅਰ ਨਾ ਕਰੀਂ। ਬਜ਼ੁਰਗ ਤਾਂ ਚਲੇ ਗਏ, ਸਮਾਂ ਬੀਤਦਾ ਗਿਆ। ਉਸਨੇ ਸੋਚਿਆ ਕਿ ਮੈਂ ਸਾਰਾ ਕੁਝ ਕਰਕੇ ਜ਼ਰੂਰ ਦੇਖਣਾ। ਉਸਨੇ ਘਰ ਬੇਰੀ ਦਾ ਦਰਖਤ ਲਾ ਲਿਆ, ਇੱਕ ਹੋਛੇ ਸ਼ਾਹ ਕੋਲੋਂ ਕਰਜ਼ ਉਧਾਰ ਲੈ ਲਿਆ ਤੇ ਨਾਲ ਇੱਕ ਇਹੋ ਜਿਹਾ ਕੰਮ ਕੀਤਾ ਤੇ ਉਹ ਕਰਕੇ ਆਪਣੀ ਪਤਨੀ ਨੂੰ ਦੱਸ ਦਿੱਤਾ। ਜਿਹੜਾ ਪਤਨੀ ਨੂੰ ਦੱਸਿਆ, ਉਹ ਕੀ ਕੰਮ ਸੀ ਕਿ ਇੱਕ ਰਾਜਕੁਮਾਰ ਸ਼ਿਕਾਰ ਕਰਨ ਗਿਆ, ਉਹ ਵੀ ਉੱਥੇ ਕਿਤੇ ਸ਼ਿਕਾਰ ਕਰਨ ਗਿਆ ਸੀ ਤੇ ਉਸਨੇ ਦੇਖਿਆ ਕਿ ਉੱਥੇ ਜਿਹੜਾ ਰਾਜਕੁਮਾਰ ਹੈ, ਉਹ ਫੱਟੜ ਹੋਇਆ ਪਿਆ। ਉਸਨੇ ਰਾਜਕੁਮਾਰ ਦੇ ਕੱਪੜੇ ਬਦਲ ਕੇ, ਕਿਸੇ ਕੋਲੋਂ ਲੈ ਕੇ, ਉਹਨੂੰ ਹੋਰ ਕੱਪੜੇ ਪਾ ਕੇ ਉਹਨੂੰ ਆਸ਼ਰਮ ਛੱਡ ਕੇ ਆਇਆ, ਜਿੱਥੇ ਉਸ ਦਾ ਇਲਾਜ ਸ਼ੁਰੂ ਹੋਇਆ। ਤੇ ਉਸ ਦੇ ਕੱਪੜੇ ਖੂਨ ਵਾਲੇ ਲਪੇਟ ਕੇ ਘਰ ਲੈ ਆਇਆ ਤੇ ਆ ਕੇ ਆਪਣੀ ਪਤਨੀ ਨੂੰ ਕਿਹਾ ਕਿ ਇਹ ਮੇਰੇ ਕੋਲੋਂ ਇੱਕ ਰਾਜਕੁਮਾਰ ਦੀ ਮੌਤ ਹੋ ਗਈ ਹੈ, ਮੇਰਾ ਤੀਰ ਉਸ ਨੂੰ ਲੱਗ ਗਿਆ ਤੇ ਉਸ ਦੀ ਡੈਥ ਹੋ ਗਈ। ਇਹ ਕੱਪੜੇ ਅੰਦਰ ਸੰਭਾਲ ਕੇ ਰੱਖ ਲੈ, ਇਹ ਮੇਰੇ ਜੀਣ ਮੌਤ ਦਾ ਸਵਾਲ ਹੈ। ਜੇ ਕਿਸੇ ਨੂੰ ਇਹ ਭੇਤ ਪਤਾ ਲੱਗ ਗਿਆ ਤੇ ਰਾਜਾ ਮੈਨੂੰ ਮੌਤ ਦੀ ਸਜ਼ਾ ਦੇ ਸਕਦਾ ਹੈ। ਇਹ ਜਰਾ ਵੀ ਕਿਤੇ ਭੇਤ ਖੁੱਲ੍ਹੇ ਨਾ। ਉਹ ਕਹਿਣ ਲੱਗੀ, ਇਹ ਕਿੱਦਾਂ ਹੋ ਸਕਦਾ? ਅੱਜ ਤੋਂ ਬਾਅਦ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਾਂਗੀ। ਇੱਕ ਦੋ ਦਿਨ ਬੀਤੇ ਤੇ ਉਸਨੇ ਆਪਣੀ ਗੁਆਂਢਣ ਨੂੰ ਕਿਹਾ ਕਿ ਮੈਂ ਤੈਨੂੰ ਕੀ ਦੱਸਾਂ, ਮੇਰੇ ਆਦਮੀ ਨੇ ਕੀ ਕਰ ਦਿੱਤਾ। ਉਸਨੇ ਕਿਹਾ, ਕੀ ਹੋਇਆ? ਉਹਨੇ ਕਿਹਾ, ਪਰ ਭੈਣ, ਮੈਂ ਤੇਰੇ ਨਾਲ ਗੱਲ ਤਾਂ ਕਰਦੀ ਹਾਂ, ਪਰ ਕਿਸੇ ਨਾਲ ਦੱਸੀਂ ਨਾ, ਕਿਉਂਕਿ ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ। ਇਸ ਕਰਕੇ ਮੈਂ ਸੋਚਿਆ ਤੇਰੇ ਨਾਲ ਸ਼ੇਅਰ ਕਰਾਂ, ਸ਼ਾਇਦ ਮੇਰਾ ਦਿਮਾਗ ਹਲਕਾ ਹੋ ਜਾਏ। ਉਸਨੇ ਕਿਹਾ, ਦੱਸੋ। ਉਸਨੇ ਸਾਰੀ ਕਹਾਣੀ ਦੱਸ ਦਿੱਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਪਤੀ ਕੋਲੋਂ ਰਾਜਕੁਮਾਰ ਦੀ ਡੈਥ ਹੋ ਗਈ ਹੈ ਔਰ ਉਸਦੇ ਕੱਪੜੇ ਮੇਰੇ ਅੰਦਰ ਪਏ ਨੇ। ਉਸਨੇ ਉਹ ਕੱਪੜੇ ਵੀ ਦਿਖਾ ਦਿੱਤੇ। ਉਸ ਔਰਤ ਨੂੰ ਕਿਹਾ ਕਿ ਦੇਖ ਲੈ, ਮੇਰਾ ਵਿਸ਼ਵਾਸ ਤੋੜੀਂ ਨਾ। ਉਸਨੇ ਕਿਹਾ, ਨਹੀਂ। ਉਸਨੇ ਜਾ ਕੇ ਆਪਣੇ ਪਤੀ ਨਾਲ ਗੱਲ ਕੀਤੀ, ਪਤੀ ਨੇ ਹੋਰ ਜਾ ਕੇ ਚਾਰ ਬੰਦਿਆਂ ਨਾਲ ਕੀਤੀ। ਸਮੇਂ ਦੇ ਨਾਲ ਨਾਲ ਸਾਰੇ ਸ਼ਹਿਰ ਦੇ ਵਿੱਚ ਗੱਲ ਫੈਲ ਗਈ। ਜਦੋਂ ਇਹ ਗੱਲ ਰਾਜਾ ਕੋਲ ਪਹੁੰਚੀ ਤੇ ਰਾਜਾ ਦੇ ਸਿਪਾਹੀ ਉਸ ਨੂੰ ਫੜਨ ਵਾਸਤੇ ਆ ਗਏ। ਉਸਨੇ ਦੇਖਿਆ ਕਿ ਇਹ ਵਾਕਈ ਇੱਕ ਗੱਲ ਤਾਂ ਮੇਰੇ ਉਸ ਬਜ਼ੁਰਗ ਦੀ ਸੱਚੀ ਹੋ ਗਈ। ਜਦੋਂ ਉਹ ਘਰੋਂ ਨਿਕਲਣ ਲੱਗਾ ਤੇ ਉਸ ਦੀ ਧੋਤੀ ਜਿਹੜੀ ਸੀ, ਉਹ ਬੇਰੀ ਦੇ ਕੰਡਿਆਂ ਨਾਲ ਲੜ ਗਈ ਤੇ ਸਾਰੀ ਫਟ ਗਈ। ਉਹ ਅਜੇ ਅੰਦਰ ਕੱਪੜੇ ਬਦਲਣ ਹੀ ਗਿਆ ਸੀ, ਇੰਨੇ ਚਿਰ 'ਚ ਦਰਵਾਜ਼ਾ ਖੜਕਿਆ ਤੇ ਪਰ ਬੂਹੇ ਦੇ ਉੱਤੇ ਉਹੀਓ ਹੋਛਾ ਸ਼ਾਹ ਖੜ੍ਹਾ ਸੀ। ਉਹ ਕਹਿਣ ਲੱਗਾ ਕਿ ਮੈਨੂੰ ਕੀ ਪਤਾ ਤੂੰ ਬਚਣਾ ਹੈ ਕਿ ਮਰਨਾ ਹੈ, ਪਹਿਲੇ ਮੇਰਾ ਕਰਜ਼ ਲਾਹ ਕੇ ਜਾ। ਉਸਨੇ ਵੀ ਉਸਦੇ ਪੈਸੇ ਰੱਖੇ ਹੋਏ ਸੀ, ਕਿਉਂਕਿ ਉਸਨੂੰ ਪਤਾ ਸੀ ਕਿ ਇਹ ਨਾ ਹੋ ਜੇ ਕਿ ਉਹ ਵੀ ਉਸੇ ਵੇਲੇ ਆ ਜਾਏ।
ਉਸਨੇ ਦਿਲ 'ਚ ਸੋਚਿਆ ਕਿ ਦੇਖੋ, ਬਜ਼ੁਰਗਾਂ ਦੀਆਂ ਕਹੀਆਂ ਗੱਲਾਂ ਕਿੰਨੀਆਂ ਸੱਚੀਆਂ ਹੁੰਦੀਆਂ, ਪਰ ਉਹ ਅਸੀਂ ਹਾਂ ਜਿਹੜਾ ਅਸੀਂ ਮੰਨਦੇ ਨਹੀਂ। ਅਸੀਂ ਆਪਣੀ ਪਤਨੀ 'ਤੇ ਜ਼ਿਆਦਾ ਵਿਸ਼ਵਾਸ ਕਰਕੇ ਆਪਣਾ ਭੇਤ ਉਹਨੂੰ ਦੇ ਦਿੰਦੇ ਹਾਂ, ਪਰ ਪਤਨੀ ਉਸ ਵਿਸ਼ਵਾਸ ਨੂੰ ਆਪਣੇ ਤੱਕ ਨਹੀਂ ਰੱਖ ਸਕਦੀ। ਉਸਨੇ ਦੇਖਿਆ ਕਿ ਬੇਰੀ ਨੇ ਵੀ ਉਸ ਨੂੰ ਧੋਖਾ ਦਿੱਤਾ ਹੈ, ਉਸ ਆਦਮੀ ਨੇ ਵੀ ਆ ਕੇ ਪੈਸੇ ਮੰਗੇ ਔਰ ਪਤਨੀ ਨੇ ਵੀ ਉਸ ਨਾਲ ਵਿਸ਼ਵਾਸਘਾਤ ਕੀਤਾ। ਪਰ ਅਜੇ ਉਸ ਨੂੰ ਆਪਣੀ ਅਕਲ 'ਤੇ ਫਿਰ ਵੀ ਭਰੋਸਾ ਸੀ। ਉਹ ਰਾਜੇ ਦੇ ਦਰਬਾਰ ਵਿੱਚ ਗਿਆ ਬੜਾ ਵੀ ਆਤਮ ਵਿਸ਼ਵਾਸ ਨਾਲ। ਉਹ ਬੜਾ ਰਾਜਾ ਹੈਰਾਨ ਹੋਇਆ ਕਿ ਇਹਨੂੰ ਮੌਤ ਦੀ ਸਜ਼ਾ ਇਹਨੂੰ ਪਤਾ ਮਿਲ ਜਾਣੀ ਤੇ ਇਹ ਤਾਂ ਬੜਾ ਇੱਦਾਂ ਹੱਸਦਾ ਆਇਆ। ਉਸਨੇ ਕਿਹਾ ਕਿ ਰਾਜਾ ਜੀ, ਗੱਲ ਇਹ ਨਹੀਂ, ਗੱਲ ਕੁਛ ਹੋਰ ਹੈ। ਮੈਂ ਇੱਕ ਬਜ਼ੁਰਗਾਂ ਦੀ ਗੱਲ ਨੂੰ ਸਾਬਤ ਕਰਨਾ ਚਾਹੁੰਦਾ ਸੀ। ਪਹਿਲੇ ਤੁਸੀਂ ਮੇਰੇ ਨਾਲ ਚੱਲੋ, ਆਪਣੇ ਰਾਜਕੁਮਾਰ ਨੂੰ ਮਿਲੋ। ਉੱਥੇ ਗਿਆ ਤੇ ਦੇਖਿਆ ਕਿ ਰਾਜਕੁਮਾਰ ਦਾ ਇਲਾਜ ਹੋ ਰਿਹਾ ਤੇ ਉਸਨੇ ਕਿਹਾ ਕਿ ਰਾਜਾ ਜੀ, ਜੋ ਜਿਹੜਾ ਉਹਦਾ ਪਿਤਾ ਸੀ, ਕਿ ਜੇ ਮੈਂ ਅੱਜ ਬਚਿਆ ਤੇ ਇਸ ਆਦਮੀ ਦੀ ਬਦੌਲਤ, ਜੇ ਇਹ ਮੈਨੂੰ ਚੁੱਕ ਕੇ ਇੱਥੋਂ ਤੱਕ ਨਾ ਪਹੁੰਚਾਉਂਦਾ ਤੇ ਪਤਾ ਨਹੀਂ ਮੈਨੂੰ ਕਿਹੜੇ ਜਾਨਵਰ ਖਾ ਜਾਂਦੇ। ਰਾਜਾ ਉਸ 'ਤੇ ਇੰਨਾ ਖੁਸ਼ ਹੋਇਆ, ਉਸਨੇ ਉਸਨੂੰ ਇੰਨਾ ਵੱਡਾ ਇਨਾਮ ਦਿੱਤਾ ਜਿਸ ਦੇ ਬਾਰੇ ਉਸਨੇ ਕਦੀ ਸੋਚਿਆ ਨਹੀਂ ਸੀ। ਸੋ ਇਸ ਕਹਾਣੀ ਸੁਣਾਉਣ ਦਾ ਇਹ ਮਤਲਬ ਹੈ ਕਿ ਆਪਣਾ ਵਿਸ਼ਵਾਸ, ਆਪਣਾ ਭੇਤ ਹਮੇਸ਼ਾ ਆਪਣੇ ਤੱਕ ਰੱਖੋ। ਕਈ ਵਾਰੀ ਉਹ ਤੁਹਾਡੀ ਜਾਨ ਦਾ ਖਤਰਾ ਬਣ ਸਕਦਾ। ਤੇ ਬਜ਼ੁਰਗਾਂ ਦੀਆਂ ਗੱਲਾਂ ਸੱਚੀ ਮੰਨਣਯੋਗ ਹੁੰਦੀਆਂ, ਉਹਨਾਂ ਨੂੰ ਜ਼ਰੂਰ ਮੰਨਿਆ ਕਰੋ।